ਸੱਚ ਇਹ ਦੱਸੋ ਕਿ ਕਿੰਨੀ ਕੁੱਟ ਮਾਰੀ ਸੀ, ਕਿੰਨੀ ਕੁੱਟ ਮਾਰੀ ਸੀ ਇਹਨਾਂ ਨੇ ਇਹ ਦੋ?
ਜਦੋਂ ਮੈਂ ਤੁਹਾਨੂੰ ਦੱਸ, ਮੇਰਾ ਨਾ ਜੀ ਆਟੋ ਜਿੱਥੇ ਢਾਬਾ ਹੈ ਨਾ, ਢਾਬੇ ਉੱਧਰ ਜਦੋਂ ਮਾਰਿਆ ਗਿਆ ਤਾਂ ਜਦੋਂ ਮੈਂ ਕਿਹਾ, ਮੈਂ ਕਿਹਾ ਸਰਦਾਰ ਬੰਦੇ ਹੱਥ ਚੱਕ ਰਹੇ ਆ, ਮੈਨੂੰ ਤਾਂ ਉਹਨਾਂ ਨੇ ਐ- ਉਹਨਾਂ ਨੂੰ ਪਤਾ ਹੈ ਵੀ ਇਹ ਪਾਗਲ ਹੈ, ਵੀ ਅੜ ਦਿਮਾਗ ਅੜ ਜਾਂਦਾ ਹੁੰਦਾ। ਉਹਨਾਂ ਨੇ ਮੈਨੂੰ ਭਜਾਉਣ ਦੀ ਕਰੀ। ਮੈਂ ਉਹਨਾਂ ਨੂੰ ਬਕਾਇਦਾ ਕਿਹਾ, ਉਹਦੇ ਜਿਹੜੇ ਵਰਕਰ ਸੀਗੇ, ਮੈਂ ਕਿਹਾ ਤੁਹਾਨੂੰ ਪਤਾ ਮੈਂ ਬੜਾ ਤਕੜਾ ਪਾਗਲ ਹੈ, ਮੈਂ ਕਿਹਾ ਮੈਨੂੰ ਨਾ ਛੇੜੋ। ਉਹਨਾਂ ਨੇ ਮੈਨੂੰ ਫਿਰ ਕਹਿੰਦਾ ਜਾ ਜਾ। ਫੇਰ ਮੈਨੂੰ ਆਪਣਾ ਪਰਿਵਾਰ ਦਾ ਸੀਗਾ ਜੀ ਪਿੱਛੇ, ਮੈਂ ਕਿਹਾ ਘਰ ਦੇ ਬੈਠੇ ਹੋਣੇ, ਵੇਟ ਕਰ ਰਹੇ ਹੋਣੇ। ਮੈਂ ਘਰੇ ਚਲੇ ਗਿਆ। ਅਗਲੇ ਦਿਨ ਜਦੋਂ ਮੈਂ ਆਪਣਾ ਚਲਾਣਾ ਜੀ, ਇਹ ਫੋਨ ਚਲਾਣਾ, ਦੇਖਦਾ ਇਹਦੀ ਭੈਣ ਰੋ ਰਹੀ ਸੀਗੀ, ਮੈਨੂੰ ਉਹਨਾਂ ਦਾ ਐਡਰੈਸ ਨਾ ਪਤਾ ਚੱਲੇ।
ਅੱਛਾ, ਤੂੰ ਉਹਨੇ ਮੈਨੂੰ ਥੋੜੀ ਦੇਰ ਪਹਿਲੇ ਦੱਸਿਆ ਸੀ ਕਿ ਜਿਹੜਾ ਢਾਬੇ ਵਾਲਾ ਪਹਿਲੇ ਮੇਰੇ ਲਈ ਸਟੇਟਮੈਂਟ ਦੇ ਰਿਹਾ ਸੀ, ਇਹ ਦੱਸ।
ਹਾਂ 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 ਹਾਂ, ਉਹ ਗੱਲ ਤਾਂ ਦਿਮਾਗ 'ਚ ਤੇ ਰਹਿ ਗਈ। ਉਹ ਜਿਹੜਾ ਢਾਬੇ ਵਾਲਾ ਮੁੰਡਾ, ਉਹ ਬੜੇ ਫਖਰ ਨਾਲ ਨਾ ਇਹ ਇਹ ਇਹਨਾਂ ਦੀ ਸਪੋਰਟ ਕਰ ਰਿਹਾ ਸੀਗਾ ਪਰਿਵਾਰ ਦੀ। ਅਗਲੇ ਦਿਨ ਜਦੋਂ ਉਸ ਤੋਂ ਅਗਲੇ ਦਿਨ ਉਹ ਇਹਨਾਂ ਦੇ ਇੰਗੇਜ ਹੋਇਆ ਵਾ ਸੀ। ਮੈਂ ਕਿਹਾ ਕਮਾਲ ਹੈ, ਉਹ ਰਾਤ ਤੂੰ ਸਟੇਟਮੈਂਟ ਕਿਹੜੀ ਦੇ ਰਿਹਾ, ਉਹ ਤੂੰ ਅਗਲੇ ਦਿਨ ਕਿਹੜੀ ਦੇ ਰਿਹਾ? ਪਹਿਲੇ ਇਹਨਾਂ ਦੇ ਨਾਲ ਸੀਗਾ, ਅਗਲੇ ਦਿਨ ਅਗਲੇ ਨੇ ਬਿਆਨ ਬਦਲ ਲਏ। ਕਹਿੰਦਾ ਦਾਰੂ ਪੀ ਰਹੇ ਸੀਗਾ ਜਿੱਥੇ, ਦਾਰੂ ਤਾਂ ਪੀਣੇ ਨਹੀਂ ਦਿੰਦੇ ਜੀ ਉੱਥੇ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਸੋਚੋ, ਪਿਓਰ ਪੁੱਤ ਮਾਂ ਨਾਲ ਹੋਵੇ, ਉਹ ਬੰਦਾ ਤਾਂ ਦਾਰੂ ਨਾਲ ਪੀਏਗਾ ਜੀ? ਉਹ ਅਨਪੜ੍ਹ ਬੰਦਾ ਨਹੀਂ ਆਪਣੇ ਜਵਾਕਾਂ ਕੇ ਦਾਰੂ ਪੀਂਦਾ ਜੀ। ਸੋਚਣ ਵਾਲੀ ਗੱਲ ਹੈ ਜੀ। ਮੈਂ ਵੀ ਕਰਦਾ ਡਰਿੰਕ, ਕੋਈ ਐਡੀ ਗੱਲ ਨਹੀਂ ਹੈ, ਮੈਂ ਪਰਦਾ ਰੱਖਦਾ ਹਰ ਇੱਕ ਚੀਜ਼ ਤੋਂ। ਉਹ ਮਾੜਾ ਜਿਹਾ ਤਾਂ ਉਹ ਮਾੜਾ ਜਿਹਾ ਤਾਂ ਸੋਚ ਲਓ, ਮਾੜਾ ਜਿਹਾ ਤਾਂ ਤਰਸ ਖਾ ਲਓ। ਅੱਗੇ ਬੜਾ ਜ਼ੁਲਮ ਹੋ ਰਿਹਾ ਏ, ਇਹ ਜ਼ੁਲਮ ਤੋਂ ਵੱਧ ਕੇ ਸਾਲਾ ਹੋਰ ਗਿਆ ਏ। ਹੁਣ ਤਾਂ ਸ਼ਰਮ ਆਉਂਦੀ ਹੈ ਵੀ ਮੁੰਡਾ ਬਾਜੇ ਟਾਈਮ ਪੁੱਛਦਾ ਹੁੰਦਾ ਨਾ ਤੁਸੀਂ ਕਿੱਥੋਂ, ਮੈਂ ਨਹੀਂ ਦੱਸਦਾ ਹੁੰਦਾ PUNJAB, ਪਹਿਲਾਂ ਫਖਰ ਨਾਲ ਕਹਿੰਦਾ ਨਾ, ਛਾਤੀ ਚੌੜੀ ਕਰਕੇ। ਮੈਂ ਤੁਹਾਨੂੰ ਹੀ ਦੱਸਾਂ ਸਿੰਘ ਸਾਹਿਬ ਇਹਨੂੰ, ਮੈਂ ਤੁਹਾਨੂੰ ਸਿੰਘ ਸਾਹਿਬ ਬੇਨਤੀ ਕਰਦਾ, ਜਿਹੜੀ ਮੈਂ ਚੀਜ਼ ਦੇਖੀ, ਮੈਂ ਆਪਣੇ ਕੋਲ ਕੋਈ ਨਹੀਂ, ਜਿਹੜਾ ਜੋ ਕੁਝ ਮੈਂ ਦੇਖਿਆ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ। ਬਾਕੀ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਮੈਂ ਲੋਕਲ ਆਟੋ ਚਲਾਉਂਦਾ ਜੀ। ਕਿਸੇ ਆਟੋ ਵਾਲੇ ਨੂੰ ਪੁੱਛ ਲਿਓ ਜੀ ਇਹ ਬੰਦਾ ਕਿੱਦਾਂ ਦਾ ਜੀ।